ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਚੰਡੀਗੜ੍ਹ ਤੋਂ, ਜਿੱਥੇ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਸੈਕਟਰ 24 ਇੰਦਰਾ ਹਾਲੀਡੇ ਹੋਮ ਪਹੁੰਚੇ ਨੇ, ਜਿੱਥੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਲੋਕਾਂ ਨੂੰ ਕਿਫਾਇਤੀ ਦਰਾਂ ਦੇ ਉੱਤੇ ਟੈਸਟ ਅਤੇ ਇਲਾਜ ਪ੍ਰਦਾਨ ਕੀਤੇ ਜਾ ਰਹੇ ਨੇ। ਸੋ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਨੇ ਭਾਰਤ ਵਿਕਾਸ ਪਰਿਸ਼ਦ ਦੇ ਕੰਮ ਦੀ ਪ੍ਰਸ਼ੰਸਾ ਕੀਤੀ ਹੈ ਅਤੇ ਕਿਹਾ ਕਿ ਇੰਨੀ ਘੱਟ ਜਗ੍ਹਾ ਹੋਣ ਦੇ ਬਾਵਜੂਦ ਚੰਗੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ ਅਤੇ ਇਸ ਤੋਂ ਇਲਾਵਾ ਉਹਨਾਂ ਨੇ ਬੋਲਦਿਆਂ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
मैं ये देख रहा हूँ कि OPD बहुत बड़ी है, काफ़ी लोगों को यहाँ लाइन में लगे हुए हैं। लोगों को जो कुछ भी जांचें हो रही है वो सब अच्छी से अच्छी मशीनें हैं। जो मशीनें लगी हुई उनको मैं देख के आया हूँ। अब बाकी चीज़ें तो क्योंकि मैं पहली बार आया हूँ, मुझे कोई बहुत ज़्यादा जानकारी नहीं है, लेकिन मैंने देखा कि एक सेवा का अच्छा प्रकल्प भारत विकास परिषद ने प्रारंभ कर रखा, जिससे लोगों को राहत मिल रही है। इसलिए इतनी अधिक भीड़ कम जगह में भी, मतलब आप ऊपर जा कर के देखो तो कोई भी ऐसी जगह नहीं है जहां मतलब आपको जगह खाली मिले। मैं सोचता हूँ इतनी कम जगह में इतने लोगों को सेवा देना निश्चित रूप से कोई न कोई संकल्प का ही आधार होता है।
ਅੱਗੇ ਵਧਦੇ ਹਾਂ, ਉਧਰ ਪੰਜਾਬ ਪੁਲਿਸ ਨੇ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਅਤੇ ਯੂਥ ਕਾਂਗਰਸੀ ਆਗੂ ਸੁਖਮੀਤ ਸਿੰਘ ਕਤਲ ਕੇਸ ਦੇ ਵਿੱਚ ਲੋੜੀਂਦੇ ਕੌਸ਼ਲ ਚੌਧਰੀ ਗੈਂਗ ਦੇ 6 ਮੈਂਬਰਾਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਸੋ ਇਸ ਸੰਬੰਧੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਨੇ ਪੁਨੀਤ ਲਖਨਪਾਲ ਸ਼ਰਮਾ ਅਤੇ ਨਰਿੰਦਰ ਕੁਮਾਰ ਲਾਲੀ ਸਮੇਤ ਕੌਸ਼ਲ ਚੌਧਰੀ ਗੈਂਗ ਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਪੰਜਾਬ ਦੇ ਵਿੱਚ ਇੱਕ ਵੱਡੀ ਟਾਰਗੇਟ ਕਿਲਿੰਗ ਨੂੰ ਨਾਕਾਮ ਕਰ ਦਿੱਤਾ ਹੈ। ਸੋ 3 ਸਾਲਾਂ ਤੋਂ ਗ੍ਰਿਫਤਾਰੀ ਤੋਂ ਬਚੇ ਹੋਏ ਮੁਲਜ਼ਮਾਂ ਦੇ ਕੋਲੋਂ 6 ਅਤੀ ਆਧੁਨਿਕ ਹਥਿਆਰ ਅਤੇ 40 ਜਿੰਦਾ ਰੌਂਦ ਨੇ ਜਿਹੜੇ ਬਰਾਮਦ ਹੋਏ ਨੇ ਅਤੇ ਉਹ ਰਾਜਸਥਾਨ ਦੇ ਇੱਕ ਹੋਟਲ ਦੇ ਵਿੱਚ ਅੰਨ੍ਹੇਵਾਹ ਗੋਲੀਬਾਰੀ ਦੀ ਘਟਨਾ ਅਤੇ 5 ਕਰੋੜ ਰੁਪਏ ਦੀ ਜੋ ਫਿਰੌਤੀ ਦੀ ਮੰਗ ਨਾਲ ਵੀ ਜੁੜੇ ਹੋਏ ਸਨ। ਸੋ ਇਹ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ 2022 ਅਤੇ ਸੁਖਮੀਤ ਸਿੰਘ ਉਰਫ ਡਿਪਟੀ 2021 ਦੇ ਕਤਲਾਂ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਸ਼ਾਮਲ ਸਨ। ਸੋ ਡੀਜੀਪੀ ਨੇ ਅੱਗੇ ਕਿਹਾ ਕਿ ਪੁਲਿਸ ਥਾਣਾ ਅੰਮ੍ਰਿਤਸਰ ਵਿਖੇ ਇੱਕ FIR ਦਰਜ ਵੀ ਕਰ ਲਈ ਗਈ ਹੈ।
ਸੰਗਠਿਤ ਅਪਰਾਧ ਦੇ ਖਿਲਾਫ ਪੰਜਾਬ ਪੁਲਿਸ ਦੀ ਜਾਰੀ ਜੰਗ ਨੂੰ ਇੱਕ ਵੱਡੀ ਕਾਮਯਾਬੀ ਕੱਲ ਸ਼ਾਮੀ ਹਾਸਿਲ ਹੋਈ, ਜਦੋਂ ਕਿ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਇੱਕ ਟੀਮ ਨੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੋਂ ਬਾਅਦ 6 ਹਾਰਡਨਡ ਕ੍ਰਿਮੀਨਲਸ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਵਿੱਚ ਮਸ਼ਹੂਰ ਕਬੱਡੀ ਪਲੇਅਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਮਰਡਰ ਜਿਹੜਾ ਫਰਵਰੀ 2022 ਦੇ ਵਿੱਚ ਹੋਇਆ ਸੀਗਾ ਤੇ ਜਲੰਧਰ ਦਾ ਸੁਖਮੀਤ ਡਿਪਟੀ ਹੱਤਿਆਕਾਂਡ ਦੇ ਮੇਨ ਮੁਲਜ਼ਮ ਇਹਨਾਂ ਦੇ ਵਿੱਚੋਂ ਗ੍ਰਿਫਤਾਰ ਕੀਤੇ ਗਏ ਤੇ ਨਾਲ ਦੀ ਇਹਨਾਂ ਦੀ ਇਨਵੋਲਵਮੈਂਟ ਰਾਜਸਥਾਨ ਦੇ ਵਿੱਚ ਹੋਟਲ ਹਾਈਵੇ ਕਿੰਗ ਤੇ ਸੈਪਟੈਂਬਰ 2024 ਚ ਜਿਹੜੀ ਫਾਇਰਿੰਗ ਹੋਈ ਸੀ, ਉਹ ਕੇਸ ਵੀ ਵਰਕਆਊਟ ਹੋ ਗਿਆ ਹੈ। ਡਿਊਰਿੰਗ ਦੀ ਇਨਵੈਸਟੀਗੇਸ਼ਨ ਹਜੇ ਤੱਕ 6 sophisticated foreign made pistols recover ਕੀਤੇ ਗਏ ਹੈ ਤੇ ਇਨਵੈਸਟੀਗੇਸ਼ਨ ਹੋਰ ਅੱਗੇ ਲੈ ਕੇ ਜਾਈ ਜਾ ਰਹੀ ਹੈ ਤੇ ਸੰਗਠਿਤ ਅਪਰਾਧ ਦੇ ਖਿਲਾਫ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਕਿ ਇਸ ਨੂੰ ਜੜ੍ਹ ਤੋਂ ਖਤਮ ਕਰ ਦੇਣ ਲਈ।
ਤੇ ਉਧਰ ਅੰਮ੍ਰਿਤਸਰ ਦੇ ਵਿੱਚ ਸਿਹਤ ਵਿਭਾਗ ਦੀਆਂ ਫੂਡ ਸੇਫਟੀ ਟੀਮਾਂ ਕਾਂਗਰਸੀ ਕੌਂਸਲਰ ਦੇ ਘਰ ਪਹੁੰਚੀਆਂ ਨੇ, ਜਿਸ ਤੋਂ ਬਾਅਦ ਰਾਤ 10 ਵਜੇ ਵਾਰਡ ਨੰਬਰ 24 ਦੇ ਵਿੱਚ ਭਾਰੀ ਹੰਗਾਮਾ ਵੀ ਦੇਖਣ ਨੂੰ ਮਿਲਿਆ। ਸੋ ਵਾਰਡ ਦੇ ਲੋਕ ਕੌਂਸਲਰ ਦੇ ਹੱਕ ਦੇ ਵਿੱਚ ਨਿੱਤਰ ਆਏ। ਸੋ ਇੰਨਾ ਹੀ ਨਹੀਂ, ਕਾਂਗਰਸੀ ਆਗੂ ਜਸਵੀਰ ਸਿੰਘ ਡਿੰਪਾ ਵੀ ਕੌਂਸਲਰ ਦੇ ਘਰ ਪੁੱਜੇ ਨੇ। ਸੋ ਇਸ ਮੌਕੇ ਟੀਮ ਦੇ ਨਾਲ ਪਹੁੰਚੀ ਮਹਿਲਾ ਇੰਸਪੈਕਟਰ ਕਮਲਦੀਪ ਕੌਰ ਨੇ ਮੀਡੀਆ ਦੇ ਨਾਲ ਗੱਲਬਾਤ ਨਹੀਂ ਕੀਤੀ, ਪਰੰਤੂ ਸਾਬਕਾ ਸੰਸਦ ਮੈਂਬਰ ਜਸਵੀਰ ਸਿੰਘ ਡਿੰਪਾ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਵਿਭਾਗ ਦੇ ਹੁਕਮਾਂ ਦੇ ਉੱਤੇ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ। ਆਰੋਪ ਇਹ ਹੈ ਕਿ ਇਸ ਘਰ ਦੇ ਵਿੱਚ ਬਿਨਾਂ ਲਾਇਸੈਂਸ ਤੋਂ ਡੈਰੀ ਹੈ ਜਿਹੜੀ ਚਲਾਈ ਜਾ ਰਹੀ ਹੈ। ਸੋ ਸਥਾਨਕ ਮੋਹਕਮਪੁਰਾ ਥਾਣੇ ਦੀ ਪੁਲਿਸ ਵੀ ਸਿਹਤ ਵਿਭਾਗ ਦੀ ਟੀਮ ਸਮੇਤ ਪਹੁੰਚ ਗਈ। ਸੋ ਡਿੰਪਾ ਨੇ ਦੋਸ਼ ਲਾਇਆ ਕਿ ਵਾਰਡ 24 ਦੇ ਕੌਂਸਲਰ ਸਤਨਾਮ ਸਿੰਘ ਦੇ ਪਿਤਾ ਬਜ਼ੁਰਗ ਨੇ ਅਤੇ ਅਧਰੰਗ ਦੇ ਮਰੀਜ਼ ਹਨ। ਸੋ ਰਾਤ ਨੂੰ ਪੁਲਿਸ ਅਤੇ ਸਿਹਤ ਵਿਭਾਗ ਦੀ ਟੀਮ ਨੂੰ ਦੇਖ ਕੇ ਉਹ ਬੇਚੈਨ ਹੋ ਗਏ। ਜੇਕਰ ਪਰਿਵਾਰ ਚੋਂ ਕਿਸੇ ਨੂੰ ਵੀ ਕੁਝ ਹੁੰਦਾ ਤਾਂ ਇਸ ਦੀ ਜ਼ਿੰਮੇਵਾਰੀ ਸਿਹਤ ਵਿਭਾਗ ਦੀ ਟੀਮ ਅਤੇ ਪੁਲਿਸ ਪਾਰਟੀ ਦੀ ਹੋਵੇਗੀ।
ਆਟਾ ਚੈੱਕ ਕਰਨਾ ਇਹਨਾਂ ਦਾ, ਕੋਈ ਦਾਲਾਂ ਚੈੱਕ ਕਰਦੀਆਂ, ਕੁਛ ਪੁੱਤ ਪਾਣੀ ਚੈੱਕ ਕਰਦਾ ਸੀ, ਆਪ ਕਰਾਉਂਦੇ ਆ। ਪਰ ਮੇਰੀ ਇਹ ਧੀਏ ਹਿਸਾਬ ਐ ਇਸ 'ਚ ਵੀ ਹੋਣਾ ਤੇ ਉੱਤੇ ਵੀ ਹੋਣਾ। ਤੇ ਮੇਰੀ ਵੀਰ ਜੀ ਗੱਲ ਸੁਣ ਲਓ, ਨਾ ਅਸੀਂ ਭੁੱਲਾਂਗੇ ਨਾ ਬਖਸ਼ਾਂਗੇ। ਸਮਾਂ ਤਾਂ ਆਉਂਦਾ ਜਾਂਦਾ ਰਹਿੰਦਾ। ਜੇ ਕੁਛ ਵੀ ਗਲਤ ਲੱਭਦਾ, ਕੋਈ ਦੁੱਧ ਲੱਭਦਾ, ਮੇਰੀ ਧੀ ਵੇਖ ਲਓ, ਤੁਹਾਨੂੰ ਅਸੀਂ ਖੁੱਲ੍ਹੀ ਛੁੱਟੀ ਆ, ਆ ਜਾਓ ਵੇਖੋ। ਜੇ ਤੁਹਾਨੂੰ ਕੋਈ ਲੱਭਦਾ ਸਾਨੂੰ ਲਿਖ ਕੇ ਮੇਰੇ ਦਸਤਖਤ ਕਰਾਓ ਵੀ ਆਹ ਸਾਨੂੰ ਗਲਤ ਲੱਭਿਆ, ਤੇ ਜੇ ਨਹੀਂ ਲੱਭਦਾ ਤੇ ਸਾਨੂੰ ਦੱਸ ਦਿਓ ਵੀ ਉਹ ਲਿਖ ਕੇ ਦੇ ਦਿਓ ਵੀ ਨਹੀਂ ਲੱਭਿਆ। ਇਹ ਤਾਂ ਧੀਏ ਇਸ ਤੋਂ ਅਸੀਂ ਤਾਂ ਹੁਣ ਤੁਹਾਡੇ ਨਾਲ ਇੰਨਾ ਹੀ ਸਹਿਯੋਗ ਕਰ ਸਕਦੇ। ਕਿੰਨਾ ਟਾਈਮ ਤੁਹਾਨੂੰ ਚਾਹੀਦਾ ਜੀ ਇਹ ਸਾਰਾ ਚੈੱਕ ਕਰ? ਠੀਕ ਆ, ਕੁਛ ਦੁਬਾਰਾ ਬੋਲਿਓ।
ਤੁਸੀਂ ਜਾਂਚ ਤੋਂ ਸੰਤੁਸ਼ਟ ਜੇ? ਜਿਹੜਾ ਅੱਜ ਸੈਂਪਲਿੰਗ ਕਰਨ ਵਾਸਤੇ ਤੁਸੀਂ ਚੈੱਕ ਕਰਨ ਆਏ ਸੀ, ਸੰਤੁਸ਼ਟ ਜੇ? ਕੋਈ ਚੀਜ਼ ਮਿਲੀ ਤੁਹਾਨੂੰ ਉਹੋ ਜੀ?
ਨਹੀਂ।
ਜੇ ਕੋਈ ਸੈਂਪਲ ਦੁੱਧ ਦਾ ਤੁਸੀਂ ਭਰਨਾ ਚਾਹੁੰਦੇ, ਭਰ ਸਕਦੇ ਹੋ।
ਅਸੀਂ ਸਿਰਫ ਰੂਟੀਨ ਚੈੱਕਅਪ ਲਈ ਵਗੈਰਾ ਜੋ ਵੀ ਦਾ ਰਾਤੀ 9 ਵਜੇ ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਂਗਰਸ ਮੈਂਬਰਸ਼ਿਪ ਸਾਰੀ ਇਕੱਠੀ ਹੋਈ ਹੈ।
ਅੱਜ 24 ਨੰਬਰ ਵਾਰਡ ਜਿਹੜੀ ਹੈ ਅੰਮ੍ਰਿਤਸਰ ਕਾਰਪੋਰੇਸ਼ਨ ਦੀ, ਸਾਡਾ ਸਤਨਾਮ ਸਿੰਘ ਸਾਬਾ ਜਿਹੜਾ ਇੱਥੇ ਕੌਂਸਲਰ ਚੁਣੇ ਗਏ ਨੇ। ਤੁਹਾਨੂੰ ਪਤਾ ਕਿ ਕੱਲ ਮੇਅਰ ਦੀ ਇਲੈਕਸ਼ਨ ਹੋਣੀ ਹੈ, ਉਹਦੇ ਵਾਸਤੇ ਕਾਂਗਰਸ ਪਾਰਟੀ ਪੂਰਨ ਤੌਰ ਤੇ ਬਹੁਮਤ 'ਚ ਹੈ। 41 ਕੌਂਸਲਰ ਨੇ, ਉਹਨਾਂ ਕੋਲ ਸਿਰਫ 24 ਕੌਂਸਲਰ ਨੇ ਔਰ 7 ਉਹਨਾਂ ਦੇ ਜਿਹੜੇ ਐਮਐਲਏ ਦੇ ਵੋਟ ਨੇ। ਉਸ ਤੋਂ ਬਾਅਦ ਲਗਾਤਾਰ ਇਹ ਹਾਰਸ ਟ੍ਰੇਡਿੰਗ ਕਰ ਰਹੇ ਨੇ, ਦਬਾਅ ਪਾ ਰਹੇ ਨੇ, ਪ੍ਰੈਸ਼ਰ ਪਾ ਰਹੇ ਨੇ। ਪਰ ਮੈਂ ਇਸ ਗੱਲ ਦੀ ਕਾਂਗਰਸ ਪਾਰਟੀ ਨੂੰ ਔਰ ਵਰਕਰ ਨੂੰ ਵਧਾਈ ਦਿੰਦਾ ਕਿ ਕਾਂਗਰਸ ਦੇ 41 ਤੇ 41 ਕੌਂਸਲਰ ਥੰਮ ਵਾਂਗ ਖੜੇ ਨੇ ਔਰ ਇਸ ਵੇਲੇ ਉਹ ਬਿਲਕੁਲ ਮਿਨੋਰਟੀ 'ਚ ਨੇ, ਘੱਟ ਨੇ ਸਾਡੇ ਨਾਲੋਂ। ਉਹ ਇੱਕ ਇੱਕ ਕੌਂਸਲਰ ਦੇ ਉੱਤੇ ਦਬਾਅ ਪਾ ਰਹੇ ਨੇ। ਅੱਜ ਜਿਵੇਂ ਸਤਨਾਮ ਸਿੰਘ ਸਾਬਾ ਜੀ ਦੇ ਘਰ ਜਿਹੜਾ ਹੈ, ਦੇਖੋ ਘਰ ਦੇ ਵਿੱਚ ਕਦੀ ਕੋਈ ਫੂਡ ਚੈੱਕ ਕਰਨ ਵਾਲੀ ਟੀਮਾਂ ਨਹੀਂ ਆਉਂਦੀਆਂ, ਕਿਤੇ ਕਮਰਸ਼ੀਅਲ ਜਗ੍ਹਾ ਤੇ ਆਉਂਦੇ ਵੇਖੇ ਹੈ, ਪਰ ਪਹਿਲੀ ਵਾਰੀ ਹੋਇਆ ਕਿ ਦਬਾਅ ਪਾਉਣ ਵਾਸਤੇ ਕਿ ਕੋਈ ਨਾ ਕੋਈ ਦਬਾਅ ਪਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਆਪਣੇ ਵੱਲ ਲੈ ਕੇ ਆਂਦਾ ਜਾਵੇ। ਪਰ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਾਬਕਾ ਐਮਪੀ ਜਸਬੀਰ ਗਿੱਲ ਜੀ, ਡਾਕਟਰ ਰਾਜਕੁਮਾਰ ਵੇਰਕਾ ਜੀ, ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਜੀ, ਸਾਡੇ ਪ੍ਰਧਾਨ ਜੀ, ਸਾਰੇ ਅਸੀਂ ਸਾਰੇ ਮੁਸਤੈਦੀ ਦੇ ਨਾਲ ਜਾਗ ਰਹੇ ਹਾਂ। ਸਾਰੇ ਸ਼ਹਿਰ ਦੇ ਵਿੱਚ ਕਿਤੇ ਵੀ ਇਹੋ ਜਿਹੀ ਘਟਨਾ ਅਸੀਂ ਵਾਪਰਨ ਨਹੀਂ ਦੇਣੀ। ਔਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਅੱਜ ਸੰਵਿਧਾਨ ਦਾ ਦਿਵਸ ਹੈ, ਅੱਜ ਗਣਤੰਤਰ ਦਿਵਸ ਹੈ, ਅੱਜ ਲੋਕਾਂ ਨੂੰ ਅਧਿਕਾਰ ਹੈ, ਅੱਜ ਤੇ ਰਹਿਣ ਦਿਓ, ਘੱਟੋ ਘੱਟ ਇੱਕ ਦਿਨ ਤੇ ਛੱਡ ਦਿਓ। ਤੁਸੀਂ ਖੋਹੇ ਦੇ ਅਧਿਕਾਰ ਤੇ ਤੁਸੀਂ ਸਾਰੇ ਖੋਹੇ ਨੇ। ਕੋਈ ਆਪਣੀ ਮਰਜ਼ੀ ਦੇ ਨਾਲ ਆਪਣਾ ਕੰਮ ਨਹੀਂ ਕਰ ਸਕਦਾ, ਕਾਰੋਬਾਰ ਨਹੀਂ ਕਰ ਸਕਦਾ, ਸਰਪੰਚੀ ਨਹੀਂ ਕਰ ਸਕਦਾ, ਕੌਂਸਲਰੀ ਨਹੀਂ ਕਰ ਸਕਦਾ। ਤੇ ਕਾਹਦਾ ਸੰਵਿਧਾਨ ਹੈ ਜੀ? ਅੱਜ ਅਜਿਹੀਆਂ ਹਰਕਤਾਂ ਕਰ ਇਹ ਚਾਹੁੰਦੇ ਆ ਕਿ ਸ਼ਾਇਦ ਅਸੀਂ ਸਵੇਰੇ ਮੈਜੋਰਟੀ 'ਚ ਹੋ ਜਾਵਾਂਗੇ, ਪਰ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਪੂਰਨ ਬਹੁਮਤ ਦੇ ਨਾਲ ਕੱਲ ਮੇਅਰ ਬਣਾਏਗੀ ਔਰ ਇੱਕ ਇੱਕ ਵਰਕਰ ਔਰ ਇੱਕ ਇੱਕ ਸਾਡਾ ਲੀਡਰ ਕੱਲ ਪੂਰਨ ਤੌਰ ਤੇ ਅਸੀਂ ਲੋਕਾਂ ਦੇ ਜਿਹੜੀ ਆਵਾਜ਼ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ ਹੈ, ਉਹਦੀ ਲੜਾਈ ਅਸੀਂ ਫਲੋਰ ਤੇ ਲੜਾਂਗੇ। ਔਰ ਅੱਜ ਜਿਹੜਾ ਇਹ ਧੱਕਾ ਹੋਇਆ, ਅਸੀਂ ਕਹਿਣਾ ਚਾਹੁੰਦੇ ਕਿ ਅਫਸਰ ਸਾਹਿਬਾਨ ਨੂੰ, ਤੁਹਾਨੂੰ ਵੀ ਜੌਬ ਜਿਹੜੀ ਮਿਲੀ ਹੈ ਕਨਸਟੀਟਿਊਸ਼ਨ ਦੇ ਮੁਤਾਬਕ ਮਿਲੀ, ਸੰਵਿਧਾਨ ਨੇ ਤੁਹਾਨੂੰ ਅਧਿਕਾਰ ਦਿੱਤੇ, ਪਰ ਤੁਸੀਂ ਉਹਦਾ ਮਿਸਯੂਜ਼ ਨਾ ਕਰੋ, ਕਿਉਂਕਿ ਸਰਕਾਰਾਂ ਜਾਣੀਆਂ ਨੇ, ਸਰਕਾਰਾਂ ਆਉਣੀਆਂ ਨੇ, ਇਹ ਚੱਲਦਾ ਰਹਿਣਾ। ਪਰ ਤੁਹਾਡੀ ਚੇਅਰ ਲੋਕਾਂ ਦੀ, ਤੁਸੀਂ ਨੌਕਰ ਜੇ, ਲੋਕ ਹਿਤੈਸ਼ੀ ਹੋਣੀ ਚਾਹੀਦੀ ਹੈ, ਨਾ ਕਿ ਡਿਕਟੇਟਰਸ਼ਿਪ ਵਾਲੀ। ਮੁੱਖ ਮੰਤਰੀ ਸਾਹਿਬ ਤੇ ਭੁੱਲ ਚੁੱਕੇ ਨੇ ਪੰਜਾਬ ਨੂੰ, ਉਹਨਾਂ ਦੇ ਵਿਸਾਰਤਾ ਪੰਜਾਬ। ਅੱਜ ਸਾਡੇ ਅੰਮ੍ਰਿਤਸਰ ਦੇ ਵਿੱਚ ਕਿੰਨਿਆਂ ਥਾਣਿਆਂ ਦੇ ਵਿੱਚ ਗ੍ਰਨੇਡ ਨਾਲ ਹਮਲੇ ਹੋਏ ਨੇ, ਬੰਬ ਧਮਾਕੇ ਹੋ ਰਹੇ ਨੇ, ਘਰਾਂ 'ਚ ਧਮਾਕੇ ਹੋਏ। ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ, ਜਿਨ੍ਹਾਂ ਨੇ ਸੰਵਿਧਾਨ ਨੂੰ ਸਿਰਜਿਆ, ਅੱਜ ਉਹਨਾਂ ਦੀ ਜਿਹੜੀ ਯਾਦਗਾਰ ਹੈ ਉਹਦੇ ਉੱਤੇ ਅਟੈਕ ਕੀਤਾ ਗਿਆ।
ਸੋ ਇਸ ਵੇਲੇ ਪੰਜਾਬ 'ਚ ਪੂਰਨ ਤੌਰ ਤੇ ਅਰਾਜਕਤਾ ਹੈ। ਅਸੀਂ ਬਾਰਡਰ ਬੈਲਟ ਦੇ ਉੱਤੇ ਹਾਂ, ਡਰੋਨ ਦੇ ਨਾਲ ਤਸਕਰ ਆ ਰਹੇ ਨੇ ਔਰ ਉਧਰ ਧਿਆਨ ਕੋਈ ਨਹੀਂਗਾ। ਸਾਰੀ ਪੁਲਿਸ ਕਿੱਥੇ ਲਾਈ ਹੈ? ਸਿਰਫ ਕੌਂਸਲਰਾਂ ਨੂੰ, ਉਹਨਾਂ ਨੂੰ ਫੜਨ ਵਾਸਤੇ, ਉਹਨਾਂ ਨੂੰ ਕਿਸੇ ਤਰ੍ਹਾਂ ਫੜ ਕੇ ਝੂਠੇ ਕੇਸਾਂ 'ਚ ਫਸਾ ਕੇ ਕਿਸੇ ਤਰੀਕੇ ਨਾਲ ਅਸੀਂ ਬਹੁਮਤ ਸਾਬਤ ਕਰ ਲਈਏ। ਸੋ ਅਸੀਂ ਪੂਰਨ ਤੌਰ ਤੇ ਪਾਰਟੀ ਸਾਰੀ ਰਾਤ ਜਾਗਦੀ ਹੈ। ਕਿਤੇ ਵੀ ਕੋਈ ਇਹੋ ਜਿਹੀ ਹਰਕਤ ਹੋਏਗੀ, ਪੁਲਿਸ ਕਮਿਸ਼ਨਰ ਜ਼ਿੰਮੇਵਾਰ ਹੋਣਗੇ, ਡੀਜੀਪੀ ਜ਼ਿੰਮੇਵਾਰ ਹੋਣਗੇ। ਜੇ ਕਿਸੇ ਵੀ ਸਾਡੇ ਕਿਸੇ ਵਰਕਰ ਦਾ ਕੋਈ ਨੁਕਸਾਨ ਹੋ ਗਿਆ, ਤੁਹਾਨੂੰ ਕੋਈ ਕੰਪਲੇਂਟ ਹੈ, ਤੁਸੀਂ ਬੁਲਾਓ, ਅਸੀਂ ਕੋਈ ਵੀ ਇਨਕੁਆਇਰੀ ਜੁਆਇਨ ਕਰਨ ਨੂੰ ਤਿਆਰ ਹੈ। ਪਰ ਇਹ ਜਿਹੜਾ ਡਿਕਟੇਟਰਸ਼ਿਪ ਹੈ, ਇਹ ਅਸੀਂ ਨਾ ਬਰਦਾਸ਼ਤ ਕਰਨੀ ਹੈ, ਨਾ ਇਹ ਡਿਕਟੇਟਰਸ਼ਿਪ ਤੁਸੀਂ ਕਰੋ।
ਸਰ, ਜਿਹੜੀ ਸੈਂਪਲ ਵਾਸਤੇ ਟੀਮ ਆਈ ਸੀ, ਉਹ ਪੰਜਾਬ ਪੁਲਿਸ ਸਾਰੇ ਲਿਆਈ ਇਹਨਾਂ ਨੂੰ?
ਸਾਰੇ ਇਕੱਠੇ ਇਕੱਠੇ ਹੀ ਦਬਾਅ ਹੈ ਨਾ, ਉਹ ਸੈਂਪਲ ਭਰਨ ਵਾਲੀ ਮਸ਼ੀਨ ਵੀ ਆ ਜਾਂਦੀ ਹੈ, ਪੁਲਿਸ ਵੀ ਆ ਜਾਂਦੀ ਹੈ। ਹੁਣ ਦੇਖੋ, ਜਿਹੜਾ ਆਮ ਸ਼ਰੀਫ ਬੰਦਾ, ਉਹਦੇ ਵਾਸਤੇ ਤੇ ਬਹੁਤ ਵੱਡੀ ਗੱਲ ਹੈ। ਜਿੱਦਾਂ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਫਾਦਰ ਸਾਹਿਬ ਨੂੰ ਪੈਰਾਲਾਈਜ਼ ਦਾ ਅਟੈਕ ਹੈ, ਜੇ ਉਹਨਾਂ ਨੂੰ ਕੁਝ ਹੋ ਜਾਏ ਕੌਣ ਜ਼ਿੰਮੇਵਾਰ ਹੈ? ਇਹ ਤੇ ਉਹ ਕੰਮ ਕਰ ਰਹੇ ਨੇ ਕਿ ਜਿਹੜਾ ਕਦੀ ਕਿਸੇ ਨੇ ਸੁਪਨੇ 'ਚ ਨਹੀਂ ਲਿਆ ਹੋਣਾ। ਅੱਜ ਦੇਖੋ, ਜਿਹੜੀ ਸਰਕਾਰ ਹੁੰਦੀ ਲੋਕਾਂ ਵਾਸਤੇ ਹੁੰਦੀ, ਲੋਕਾਂ ਦੇ ਹੱਕਾਂ ਵਾਸਤੇ ਹੁੰਦੀ ਹੈ। ਅੱਜ ਸਰਕਾਰ ਨੇ ਸੰਵਿਧਾਨ ਦੇ ਅਧਿਕਾਰ ਦੇਣੇ ਨੇ ਔਰ ਇਹ ਖੋਹ ਰਹੇ ਨੇ। ਅੱਜ ਲੋਕਤੰਤਰ ਨੂੰ ਬਹਾਲ ਰੱਖਣ ਦੀ ਅਸੀਂ ਸੰਵਿਧਾਨ ਦਾ ਸਥਾਪਨਾ ਦਿਵਸ ਮਨਾ ਰਹੇ ਹਾਂ ਔਰ ਇਹ ਲੋਕਤੰਤਰ ਖਤਮ ਕਰ ਰਹੇ ਨੇ। ਸੋ ਇਹ ਸਰਕਾਰ ਜਿਹੜੀ ਹੈ, ਇਹ ਦਬਾਅ ਦੇ ਨਾਲ ਕਾਰਪੋਰੇਸ਼ਨ ਬਣਾਉਣਾ ਚਾਹੁੰਦੀ, ਉਹ ਨਹੀਂ ਹੋਏਗਾ। 100% ਕਾਂਗਰਸ ਪਾਰਟੀ ਆਪਣਾ ਮੇਅਰ ਸਵੇਰੇ ਬਣਾਏ।
ਸਰ, ਕਾਂਗਰਸ ਦੇ ਅਕਾਲੀਆਂ ਦੇ ਕਦੀ ਇਦਾਂ ਦਾ ਕਦੀ ਗੁੰਡਾਗਰਦੀ ਨਹੀਂ ਦੇਖਣ ਨੂੰ ਮਿਲੀ ਸੀ। ਪਹਿਲੀ ਵਾਰ ਹੋ ਰਿਹਾ ਕਿ ਗੁੰਡਾਗਰਦੀ ਨਾਲ ਹੋ ਰਿਹਾ, ਉਹ ਵੀ ਅੱਜ ਐਤਵਾਰ ਦੇ ਦਿਨ, ਛੁੱਟੀ ਵਾਲੇ ਦਿਨ ਕਿਸੇ ਦੇ ਘਰ ਸੈਂਪਲ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਦੇਖੋ, ਮਾਝੇ ਵਾਲਿਆਂ ਇਹ ਚੀਜ਼ਾਂ ਕਦੀ ਕੋਈ ਨਵੀਆਂ ਨੇ ਤੇ ਸਾਡੇ ਵਾਸਤੇ ਕੋਈ ਗੱਲ ਨਹੀਂ, ਕਰ ਲੈਣ ਜਿੰਨੀ ਕੁ ਹੁੰਦੀ ਹੈ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਫੇਰ ਵੀ ਅਸੀਂ ਲੋਕ ਜ਼ਿੰਮੇਵਾਰ ਹਾਂ, ਕਾਂਗਰਸ ਪਾਰਟੀ ਜ਼ਿੰਮੇਵਾਰ ਹੈ। ਕਾਂਗਰਸ ਪਾਰਟੀ ਕਦੀ ਵੀ ਅਜਿਹੀ ਐਕਸਰਸਾਈਜ਼ ਨਹੀਂ ਕਰਦੀ ਤੇ ਨਾ ਕਰੇਗੀ ਔਰ ਲੋਕਤੰਤਰ ਤਰੀਕੇ ਨਾਲ ਸਵੇਰੇ ਮੇਅਰ ਬਣਾਏਗੀ।
ਸਰ, ਸਾਬੇ ਭਾਈ ਨੂੰ ਬੜੀ ਦੇਰ ਤੋਂ ਕਾਲਾਂ ਆ ਰਹੀਆਂ ਸੀ, ਬੜੇ ਦੇਰ ਤੋਂ ਉਹਨਾਂ ਦੇ ਮਗਰ ਲੱਗੇ ਹੋਏ ਸੀ, ਕਿਸੇ ਤਰੀਕੇ ਨਾਲ ਉਹਨਾਂ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਦੇਖੋ, ਪੂਰਨ ਤੌਰ ਤੇ ਸਾਡੇ ਸਾਬਕਾ ਮੈਂਬਰ ਪਾਰਲੀਮੈਂਟ ਉਹਨਾਂ ਦੇ ਨਾਲ ਨੇ, ਉਹ ਇੱਥੇ ਖੜੇ ਨੇ, ਉਹਨਾਂ ਦੇ ਕੋਲ ਹੀ ਨੇ। ਸਾਰੀ ਸਮੁੱਚੀ ਕਾਂਗਰਸ ਪ੍ਰਧਾਨ ਜੀ ਹੈ, ਅਸੀਂ ਸਾਰੇ ਖੜੇ ਹਾਂ। ਜੇ ਉਹ ਕਾਲਾਂ ਕਰਦੇ ਤੇ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਵੀ ਬੈਠੇ ਹਾਂ, ਅਸੀਂ ਉਹਨਾਂ ਨੂੰ ਹੌਸਲੇ ਅਫਜ਼ਾਈ ਲਈ ਵੀ ਬੈਠੇ ਹਾਂ। ਔਰ ਮੈਂ ਫੇਰ ਕਹਿਣਾ ਚਾਹੁੰਦਾ, ਚਲੋ ਅਸੀਂ ਤਾਂ ਨਾਲ ਹੈ, ਸਾਡਾ ਕੱਲਾ ਕੱਲਾ ਵਰਕਰ ਵੈਸੇ ਹੀ ਬਹੁਤ ਤਗੜਾ ਹੈ, ਉਹਨੂੰ ਲੋੜ ਹੀ ਨਹੀਂ ਇਹਨਾਂ ਚੀਜ਼ਾਂ ਦੀ। ਭਾਵੇਂ ਕਿੰਨੇ ਦਿਨ ਹੋ ਗਏ, ਕੋਈ ਇੱਕ ਵੀ ਬੰਦਾ ਇਹ ਲਾ ਪਾਏ? ਇੱਕ ਵੀ ਦੱਸ ਦਿਓ। ਔਰ ਇੰਨਾ ਪ੍ਰੈਸ਼ਰ, ਇੰਨਾ ਪ੍ਰੈਸ਼ਰ ਕਿ ਕੋਈ ਗੱਲ ਕਰਨ ਵਾਲੀ ਨਹੀਂ।
ਸਰ, ਅੱਜ ਕਿਹਦਾ ਇੱਥੇ ਰੇਡ ਹੋਇਆ, ਕੀ ਕਾਰਨ ਕੀ ਹੈ ਸਰ? ਕਿਹਦਾ ਇਲੈਕਸ਼ਨ ਜਿੱਤਿਆ ਬੰਦੇ ਦੇ ਘਰ ਰੇਡ ਹੋਣਾ ਜਾਇਜ਼ ਹੈ?
ਜੀ, ਇਹ ਰੇਡ ਨਹੀਂ ਕੀਤਾ ਗਿਆ। ਇਹ ਫੂਡ ਸੇਫਟੀ ਵਾਲੇ ਟੀਮ ਵਾਲੇ ਆਏ ਸੀਗੇ, ਸਾਡੇ ਥਾਣੇ ਆਏ ਸੀਗੇ। ਉਹਨਾਂ ਨੂੰ ਸੀਗਾ ਕੋਈ ਕੰਪਲੇਂਟ ਸੀਗੀ, ਉਹਦੇ ਰਿਗਾਰਡਿੰਗ ਇੱਥੇ ਆਏ ਆ ਆਪਾਂ ਸੈਂਪਲ ਲੈਣ ਵਾਸਤੇ ਤੇ ਉਹਦੇ ਰਿਗਾਰਡਿੰਗ ਅਸੀਂ ਉਹਨਾਂ ਦੇ ਨਾਲ ਸਪੋਰਟ ਵਾਸਤੇ ਆਏ ਆ ਵੀ ਉਹਨਾਂ ਨੂੰ ਕੋਈ ਕੋਈ ਪ੍ਰੋਬਲਮ ਨਾ ਆਵੇ।
ਸਰ, ਉਹ ਫਿਰ ਮਾਫੀ ਮੰਗ ਕੇ ਕਾਹਦੀ ਗਏ ਨੇ? ਵੇਖੋ, ਇੱਕ ਕਿਸੇ ਦੇ ਘਰ ਆਪਾਂ ਸੈਂਪਲ ਭਰਨ ਗਿਆ ਵਾ, ਤੁਹਾਡੇ ਇਲਾਕੇ ਦੀ ਪੁਲਿਸ ਨੂੰ ਤੁਹਾਨੂੰ ਦੱਸ ਕੇ ਆਏ ਨੇ, ਫਿਰ ਇੱਥੇ ਆ ਕੇ ਬਿਨਾਂ ਮਤਲਬ ਤੋਂ ਰੇਡ ਕਰਨਾ, ਇੱਦਾਂ ਚੈੱਕ ਕਰਨਾ, ਕਿਸੇ ਦਾ ਸੈਂਪਲ ਭਰਨਾ, ਦਿਨ ਦੇ ਟਾਈਮ ਤੇ ਵੀ ਹੋ ਸਕਦਾ ਸੀ, ਇਸ ਟਾਈਮ ਤੇ ਰਾਤ ਨੂੰ ਰੇਡ ਕਰਨਾ, ਕਿਸੇ ਦੇ ਘਰ ਸੈਂਪਲ ਭਰਨਾ ਕਿੰਨਾ
ਜੀ। ਜੀ ਜੀ ਜੀ
ਉਹ ਤੋਂ ਕੱਲ ਮੇਅਰ ਦੇ ਇਲੈਕਸ਼ਨ ਹੈ ਕੱਲ ਇਹਨਾਂ ਦਾ।
ਜੀ, ਉਹ ਇਹ ਤੇ ਉਹ ਡਿਪਾਰਟਮੈਂਟ ਵਾਲੇ ਹੀ ਦੱਸ ਸਕਦੇ। ਸਾਡੇ ਕੋਲ ਜਦੋਂ ਆਉਣਗੇ, ਸਾਡੇ ਕੋਲ ਸਾਡਾ ਫਰਜ਼ ਬਣਦਾ ਵੀ ਅਸੀਂ ਦੂਜੇ ਮਹਿਕਮੇ ਦੀ ਮਦਦ ਕਰੀਏ। ਅਸੀਂ ਉਹਨਾਂ ਦੇ ਨਾਲ ਐਜ਼ ਸਪੋਰਟ ਆਏ ਹਾਂ ਜੀ।
ਅੱਗੇ ਵਧਦੇ ਹਾਂ, ਉਧਰ ਸਰਹੰਦ ਨੇੜਲੇ ਪਿੰਡ ਸਾਨੀਪੁਰ ਕੋਲੋਂ ਲੰਘਦੀ ਭਾਖੜਾ ਨਹਿਰ ਦੇ ਵਿੱਚੋਂ ਆਪਣੀ 4 ਸਾਲਾ ਧੀ ਸਮੇਤ ਛਾਲ ਮਾਰ ਕੇ ਜੀਵਨ ਲੀਲਾ ਖਤਮ ਕਰ ਲੈਣ ਵਾਲੀ ਮਹਿਲਾ ਦੇ ਪਤੀ ਅਤੇ ਸੱਸ ਦੇ ਵਿਰੁੱਧ ਸਰਹੰਦ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਸੋ ਜਾਣਕਾਰੀ ਦੇ ਅਨੁਸਾਰ ਨੂਰ ਮੁਹੰਮਦ ਵਾਸੀ ਪਿੰਡ ਸਾਨੀਪੁਰ ਨੇ ਪੁਲਿਸ ਨੂੰ ਸ਼ਿਕਾਇਤ ਵਿੱਚ ਦੱਸਿਆ ਕਿ ਉਸ ਦੀ ਵੱਡੀ ਭੈਣ ਰੇਸ਼ਮਾ ਰਾਣੀ ਦਾ ਵਿਆਹ ਆਮੀਰ ਖਾਨ ਵਾਸੀ ਪਿੰਡ ਮਾਜਰੀ ਕਿਸ਼ਨੇ ਵਾਲੀ ਦੇ ਨਾਲ ਹੋਇਆ ਸੀ। ਸੋ ਨੂਰ ਮੁਹੰਮਦ ਨੇ ਦੋਸ਼ ਲਗਾਏ ਕਿ ਉਸ ਦਾ ਜੀਜਾ ਕਿਸੇ ਹੋਰ ਲੜਕੀ ਨੂੰ ਪਿਆਰ ਕਰਦਾ ਹੈ, ਜਿਸ ਨਾਲ ਵਿਆਹ ਕਰਵਾਉਣ ਦੇ ਲਈ ਉਹ ਅਤੇ ਉਸ ਦੀ ਮਾਂ ਉਸ ਦੀ ਭੈਣ ਰੇਸ਼ਮਾ ਤੇ ਤਲਾਕ ਲੈਣ ਦੇ ਲਈ ਦਬਾਅ ਪਾਉਂਦੇ ਰਹਿੰਦੇ ਸਨ ਤੇ ਉਸ ਦੀ ਭੈਣ ਦੀ ਕੁੱਟਮਾਰ ਕਰਕੇ ਉਸ ਨੂੰ ਪੇਕੇ ਵੀ ਭੇਜਿਆ ਜਾ ਰਿਹਾ ਸੀ, ਜਿਨ੍ਹਾਂ ਨੇ ਬੀਤੀ 1 ਜਨਵਰੀ ਨੂੰ ਉਸ ਦੀ ਭੈਣ ਰੇਸ਼ਮਾ ਨੂੰ ਇਹ ਕਹਿ ਕੇ ਘਰੋਂ ਕੱਢ ਦਿੱਤਾ ਕਿ ਅਸੀਂ ਤੈਨੂੰ ਨਹੀਂ ਰੱਖਣਾ, ਜਿਸ ਤੋਂ ਬਾਅਦ ਉਸ ਦੀ ਭੈਣ ਰੇਸ਼ਮਾ ਰਾਣੀ ਆਪਣੇ ਪੇਕੇ ਘਰ ਪਿੰਡ ਸਾਨੀਪੁਰ ਰਹਿਣ ਲੱਗੀ। ਸੋ ਬੀਤੀ 18 ਜਨਵਰੀ ਨੂੰ ਆਪਣੇ ਪਤੀ ਅਤੇ ਸੱਸ ਤੋਂ ਤੰਗ ਆ ਕੇ ਉਸ ਦੀ ਭੈਣ ਰੇਸ਼ਮਾ ਰਾਣੀ ਨੇ ਆਪਣੀ 4 ਸਾਲਾ ਬੱਚੀ ਰਿਹਾਨਾ ਸਮੇਤ ਸਾਨੀਪੁਰ ਕੋਲੋਂ ਲੰਘਦੀ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਜਿਸ ਦੀ ਲਾਸ਼ ਨਹਿਰ ਵਿੱਚੋਂ ਮਿਲੀ ਹੈ। ਸੋ ਨੂਰ ਮੁਹੰਮਦ ਦੇ ਬਿਆਨਾਂ ਤੋਂ ਬਾਅਦ ਥਾਣਾ ਸਰਹੰਦ ਵਿਖੇ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਗਈ ਹੈ। ਉੱਥੇ ਹੀ ਸਬ ਇੰਸਪੈਕਟਰ ਬਲਵਿੰਦਰ ਸਿੰਘ ਵੱਲੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਕੀ ਮਾਮਲਾ ਹੋਇਆ ਸੀ ਇਹ?
ਇਹ ਆਪਣਾ ਨੂਰ ਮੁਹੰਮਦ ਹੈ, ਇਹਦਾ ਬ੍ਰਦਰ ਹੈ ਲੜਕੀ ਦਾ। ਇਹਦੀ ਲੜਕੀ ਵਿਆਹੀ ਸੀ ਆਪਣੀ ਮਾਜਰੀ ਕ੍ਰਿਸ਼ਨ ਵਾਲੀ ਅਮਲੋਹ 'ਚ। ਉਹਦਾ ਆਪਣੇ ਪਤੀ ਨਾਲ ਕੋਈ ਡਿਸਪਿਊਟ ਚੱਲਦਾ ਸੀ। ਉਹਨੂੰ ਕਈ ਦਿਨਾਂ ਤੋਂ, 10-15 ਦਿਨਾਂ ਤੋਂ ਉਹਨਾਂ ਦੇ ਕੋਲ ਆਈ ਸੀ। ਪਰ ਉਹ ਦੱਸਦੇ ਨੇ ਵੀ ਕਿਸੇ ਨਾਲ ਕੋਈ ਗਲਤ ਸੰਬੰਧ ਨੇ, ਇਹਨੂੰ ਤਲਾਕ ਤਲੂਕ ਦੇਣਾ ਚਾਹੁੰਦਾ ਸੀ। ਜਿਹੜਾ ਉਹਨੇ ਫੋਨ ਫਾਨ ਤੇ ਸਾਰਾ ਕੁਝ ਦੱਸਿਆ ਸੀ, ਇਹਨੂੰ ਸਾਰੀ ਗੱਲ ਦਾ ਪਤਾ ਸੀ। ਇਸ ਕਰਕੇ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਸਹੁਰੇ ਘਰ ਤੋਂ ਇਹਨੇ ਆਪਣੀ ਲੜਕੀ ਸਮੇਤ ਸਾਨੀਪੁਰ ਨਹਿਰ ਦੇ ਵਿੱਚ 18 ਤਰੀਕ ਨੂੰ ਛਾਲ ਮਾਰਤੀ, ਜਿਹਦੀ ਬਾਡੀ ਵੀ ਮਿਲ ਗਈ ਸੀ ਲੜਕੀ ਦੀ।
ਕਿੱਥੋਂ ਮਿਲੀ ਸੀ?
ਇਹਦੀ ਮਿਲੀ ਸੀ ਪਿੰਡ ਮਲੌਰ, ਹਰਿਆਣੇ ਦੇ ਵਿੱਚ ਪੈਂਦਾ, ਅੰਬਾਲੇ 'ਚ।
ਕੀ ਨਾਮ ਸੀ ਲੜਕੀ ਦਾ?
ਇਹ ਲੜਕੀ ਦਾ ਰੇਸ਼ਮਾ ਰਾਣੀ ਆ, ਉਮਰ 31 ਸਾਲ ਹੈ ਤੇ ਇਹਦੀ ਬੇਟੀ ਹੈ ਕਿ 4 ਸਾਲ ਦੀ ਰਿਹਾਨਾ, ਉਮਰ 4 ਸਾਲ। ਇਹਦੀ ਡੈੱਡ ਬੋਡੀ ਜਿਹੜੀ ਕੱਲ੍ਹ ਮੰਡੌਲੀ ਹੈ, ਜ਼ਿਲ੍ਹਾ ਪਟਿਆਲੇ 'ਚ ਪਿੰਡ, ਉੱਥੋਂ ਹੈੱਡ ਚੋਂ ਨਹਿਰ ਚੋਂ ਉਹ ਬਰਾਮਦ ਹੋਈ ਹੈ। ਮੋਰਚਰੀ 'ਚ ਪਈਆਂ ਨੇ, ਪੋਸਟਮਾਰਟਮ ਕਰਾ ਰਹੇ ਹਾਂ ਅਸੀਂ ਤੇ
ਕੀ ਮਾਮਲਾ ਦਰਜ ਕੀਤਾ?
ਮਾਮਲਾ ਦੀ FIR number 6 ਦਰਜ ਹੋਈ ਹੈ, 108 35 BNS ਥਾਣਾ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਦੋਸ਼ੀਆਂ ਤੇ ਕੱਲ੍ਹ ਰੇਡ ਕੀਤੀ ਸੀ, ਅਜੇ ਭੱਜੇ ਹੋਏ ਨੇ। ਪੋਸਟਮਾਰਟਮ ਤੋਂ ਬਾਅਦ ਫਿਰ ਰੇਡ ਕਰਕੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੈ?
ਇਹਦੇ ਪਤੀ ਹੈ ਅਮੀਰ ਖਾਨ ਪੁੱਤਰ ਸੋਹਣ ਖਾਨ ਤੇ ਇਹਦੀ ਸੱਸ ਹੈ ਨਿਆਮਤੇ ਪਤਨੀ ਸੋਹਣ ਖਾਨ, ਵਾਸੀ ਮਾਜਰੀ ਕਲ ਆਪਣੀ ਕਿਸ਼ਨੇ ਵਾਲੀ ਅਮਲੋਹ ਦੇ। ਇਹਨਾਂ ਦੋਨਾਂ ਦੇ ਖਿਲਾਫ, ਸੱਸ ਦੇ ਤੇ ਇਹਦੇ ਪਤੀ ਦੇ।
ਅੱਗੇ ਵਧਦੇ ਹਾਂ, ਉਧਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ। ਸੋ ਪ੍ਰੇਮ ਸਿੰਘ ਚੰਦੂਮਾਜਰਾ ਨੇ ਆਖਿਆ ਕਿ ਸੰਵਿਧਾਨ ਨਿਰਮਾਤਾ ਡਾਕਟਰ ਅੰਬੇਦਕਰ ਦੀ ਮੂਰਤੀ ਦੀ ਤੋੜ ਭੰਨ ਕਰਨ ਦੀ ਘਟਨਾ ਹੈ ਜੋ ਬਹੁਤ ਹੀ ਨਿੰਦਨਯੋਗ ਹੈ। ਉੱਥੇ ਹੀ ਪ੍ਰੇਮ ਸਿੰਘ ਚੰਦੂਮਾਜਰਾ ਨੇ ਆਖਿਆ ਕਿ ਬਰਾਬਰਤਾ ਦਾ ਹੱਕ ਦਬਾਉਣ ਵਾਲੀ ਸ਼ਖਸੀਅਤ ਦੇ ਚਿੰਨ੍ਹ ਦਾ ਨਿਰਧਾਰਤ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਫੁੱਟ ਪਾਉਣ ਵਾਲਾ ਕਦਮ ਹੈ। ਸੋ ਸਰਕਾਰ ਇਸ ਦੀ ਜਾਂਚ ਕਰਵਾ ਕੇ ਸਾਜ਼ਿਸ਼ ਦਾ ਪਰਦਾਫਾਸ਼ ਕਰੇ। ਸੋ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਸਭ ਨੂੰ ਸ਼ਾਂਤੀ ਬਣਾ ਕੇ ਰੱਖਣ ਦੀ ਅਪੀਲ ਵੀ ਕੀਤੀ ਗਈ।
ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨੂੰ ਤੋੜਨਾ ਬਹੁਤ ਹੀ ਮੰਦਭਾਗਾ ਹੈ, ਦੁਖਦਾਈ ਹੈ ਔਰ ਨਿੰਦਣਯੋਗ ਹੈ। ਸਖਤ ਐਕਸ਼ਨ ਲੈਣ ਦੀ ਲੋੜ ਹੈ। ਜਿਹੜੇ ਵੀ ਸ਼ਰਾਰਤੀ ਨੇ ਸ਼ਰਾਰਤ ਕਰਕੇ ਇਹ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕੀਤਾ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਇਸ ਮੁਲਕ ਦੇ ਵਿੱਚ ਜੋ ਲੋਕ ਰਾਜ ਦੀ ਪ੍ਰਣਾਲੀ ਨੂੰ ਮਜ਼ਬੂਤ ਕਰਨ ਲਈ ਖਾਸ ਤੌਰ ਤੇ ਆਮ ਲੋਕਾਂ ਨੂੰ ਵੋਟ ਦਾ ਹੱਕ ਦਿੱਤਾ, ਬਰਾਬਰਤਾ ਦੀ ਗੱਲ ਸਮਾਜ ਦੇ ਵਿੱਚ ਲਿਆਉਣ ਦਾ ਕਾਨੂੰਨੀ ਤੌਰ ਤੇ ਬੰਦੋਬਸਤ ਕੀਤਾ, ਉਹ ਤੇ ਅਸੀਂ ਮਾਣ ਕਰ ਸਕਦੇ ਹਾਂ। ਇਹ ਦੇਸ਼ ਜਿਹੜਾ ਹੈ ਸਰਮਾਏਦਾਰਾਂ ਦੀ ਚੁੰਗਲ ਚੋਂ ਕੱਢ ਕੇ ਆਮ ਲੋਕਾਂ ਦੇ ਹੱਥਾਂ ਵਿੱਚ ਦੇਣ ਦਾ ਜਿਹੜਾ ਯਤਨ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬਦੌਲਤ ਆ। ਸੋ ਐਸੇ ਮਹਾਨ ਮਨੁੱਖ ਦਾ ਅਪਮਾਨ ਕਰਨਾ ਮੈਂ ਸਮਝਦਾ ਬਹੁਤ ਹੀ ਨਾ ਬਰਦਾਸ਼ਤਯੋਗ ਆ ਔਰ ਸਰਕਾਰ ਨੂੰ ਸਖਤ ਤੋਂ ਸਖਤ ਐਕਸ਼ਨ ਲੈਣ ਦੀ ਲੋੜ ਆ ਔਰ ਇਹਦੇ 'ਚ ਭਾਈਚਾਰਕ ਸਾਂਝ ਬਣਾ ਕੇ ਰੱਖਣ ਦੀ ਲੋੜ ਆ। ਕਿਸੇ ਖਾਸ ਫਿਰਕੇ ਲਈ, ਕਿਸੇ ਖਾਸ ਵਰਗ ਲਈ ਕੁੜੱਤਣ ਪੈਦਾ ਕਰਨ ਦੀ ਲੋੜ ਨਹੀਂ, ਬਲਕਿ ਇਸ ਕਿਸਮ ਦੇ ਸ਼ਰਾਰਤੀ ਲੋਕਾਂ ਦੀ ਸ਼ਰਾਰਤ ਨੂੰ ਨਾਕਾਮ ਕਰਨਾ ਤਾਂ ਭਾਈਚਾਰਕ ਸਾਂਝ ਬਣਾ ਕੇ ਰੱਖਣ ਦੀ ਲੋੜ ਆ।
ਅੱਗੇ ਵਧਦੇ ਹਾਂ, ਉਧਰ ਗਣਤੰਤਰ ਦਿਵਸ ਦੇ ਦਿਨ ਅੰਮ੍ਰਿਤਸਰ ਦੇ ਵਿੱਚ ਇੱਕ ਵਿਅਕਤੀ ਵੱਲੋਂ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਖੰਡਿਤ ਕੀਤੇ ਜਾਣ ਦੇ ਰੋਸ ਵਜੋਂ ਅੰਮ੍ਰਿਤਸਰ ਦੀਆਂ ਵੱਖ-ਵੱਖ ਜਥੇਬੰਦੀਆਂ, ਰਾਜਨੀਤਿਕ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਭੰਡਾਰੀ ਪੁਲ ਜਾਮ ਕਰਕੇ ਪ੍ਰਦਰਸ਼ਨ ਕੀਤਾ ਗਿਆ। ਸੋ ਇਸ ਮਾਮਲੇ ਦੇ ਵਿੱਚ ਬਾਰੀਕੀ ਦੇ ਨਾਲ ਜਾਂਚ ਕਰਕੇ ਇੱਕ ਸਾਜ਼ਿਸ਼ ਦਾ ਪਰਦਾਫਾਸ਼ ਕਰਨ ਦੀ ਮੰਗ ਵੀ ਕੀਤੀ ਜਾ ਰਹੀ ਹੈ। ਸੋ ਜਥੇਬੰਦੀਆਂ ਦੇ ਆਗੂਆਂ ਨੇ ਆਖਿਆ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਜਿਹੜੇ ਵੀ ਸ਼ਰਾਰਤੀ ਅਨਸਰਾਂ ਵੱਲੋਂ ਇਹ ਘਟਨਾ ਕੀਤੀ ਗਈ ਹੈ, ਉਸ ਨੂੰ ਕਿਸੇ ਵੀ ਕੀਮਤ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਆਖਿਆ ਕਿ ਜੇਕਰ ਵਿਅਕਤੀ ਨੂੰ ਸਖਤ ਤੋਂ ਸਖਤ ਸਜ਼ਾ ਨਾ ਦਿੱਤੀ ਗਈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਤੇਜ਼ ਕਰ ਦਿੱਤਾ ਜਾਵੇਗਾ ਤੇ ਆਰੋਪੀ ਨੂੰ ਫਾਂਸੀ ਹੋਣੀ ਚਾਹੀਦੀ ਹੈ। ਇਹ ਬਿਆਨ ਵੀ ਪ੍ਰਦਰਸ਼ਨਕਾਰੀਆਂ ਵੱਲੋਂ ਦਿੱਤੇ ਜਾ ਰਹੇ ਨੇ। ਸੋ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਜਿਹੀ ਘਟਨਾ ਨੂੰ ਦੇਖਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੁਰੰਤ ਕਾਰਵਾਈ ਕਰਕੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ। ਸੋ ਏਸੀਪੀ ਸੈਂਟਰਲ ਜਸਪਾਲ ਸਿੰਘ ਨੇ ਕਿਹਾ ਕਿ ਬੀਤੇ ਦਿਨੀ ਜੋ ਡਾਕਟਰ BR Ambedkar ਜੀ ਦੀ ਪ੍ਰਤਿਮਾ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਆਰੋਪੀ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਆਰੋਪੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਅਗਰ ਉਸ ਦੇ ਨਾਲ ਕੋਈ ਹੋਰ ਵੀ ਸਾਥੀ ਹੋਇਆ ਤਾਂ ਪੁਲਿਸ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਕਰੇਗੀ। ਅਤੇ ਅੱਜ ਦਲਿਤ ਸਮਾਜ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕੱਲ੍ਹ ਜੀ ਜੋ ਘਟਨਾ ਦੇ ਕਾਰਨ ਅੱਜ ਜਿਹੜਾ ਭੰਡਾਰੀ ਪੁਲ ਜਿਹੜਾ ਉਹ ਬੰਦ ਹੋ ਚੁੱਕਾ ਵਾ ਔਰ ਸਾਧ ਸੰਗਤ ਨੂੰ ਔਰ ਅੰਮ੍ਰਿਤਸਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਪੂਰਾ ਜਿਹੜਾ ਉਹ ਸਹਿਯੋਗ ਦਿਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ ਜੀ, ਮੰਗ ਕੀ ਹੈ? ਕਿਉਂਕਿ ਦੋਸ਼ੀ ਤਾਂ ਫੜ ਲਿਆ ਗਿਆ, ਉਹ ਤੇ ਮੰਗ ਕੀ ਹੈ ਹੋਰ?
ਮੰਗ ਹਲੇ ਹੁਣ ਵੇਖੋ ਕੌਮ ਸਾਰੀ ਇਕੱਠੀ ਹੋ ਰਹੀ ਆ, ਜੋ ਸਮਾਜ ਦੀ ਮੰਗ ਹੋਏਗੀ ਉਹਦੇ ਵਿੱਚ ਜਿਹੜਾ ਸਾਰਾ ਪੂਰਾ ਉਤਰਿਆ ਜਾਊਗਾ। ਸਾਧ ਸੰਗਤ ਨੂੰ ਅਪੀਲ ਕਰਦੇ ਕਿ ਉਹਨਾਂ ਨੂੰ ਤੇ ਬਹੁਤ ਜਿਹੜੀ ਕੜੀ ਤੋਂ ਕੜੀ ਜਿਹੜੀ ਸਜ਼ਾ ਜਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਇਹੋ ਜਿਹੇ ਬੰਦੇ ਨੂੰ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਵਾਲਮੀਕੀ। ਮੈਂ ਰਕੇਸ਼ ਨਾਥ, ਜਨਰਲ ਸੈਕਟਰੀ, ਸੰਤ ਮਹਾਂ ਸਭਾ ਭਾਰਤ, ਧੂਣਾ ਸਾਹਿਬ ਟਰਸਟ। ਜੋ ਬੀਤੇ ਦਿਨੀ ਕੱਲ ਜੋ ਦੁਖਦਾਈ ਘਟਨਾ ਕੀਤੀ ਗਈ ਹੈ, ਸਾਡੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਸਰੂਪ ਨਾਲ ਜੋ ਤੋੜਫੋੜ ਕੀਤੀ ਗਈ ਹੈ, ਉਹਨਾਂ ਪਾਪੀਆਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ। ਔਰ ਅੱਜ ਦੇ ਦਿਨ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਵੱਲੋਂ ਜੋ ਕਿ ਭੰਡਾਰੀ ਪੁਲ ਨੂੰ ਬੰਦ ਕੀਤਾ ਗਿਆ ਔਰ ਸੇਵਾਦਾਰਾਂ ਨੂੰ ਸ਼ਹਿਰ ਸ਼ਹਿਰ ਸਾਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰਾਈ ਗਈ ਹੈ ਔਰ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ ਸਾਹਿਬ ਪਾਤਸ਼ਾਹ ਜੀ ਵੱਲੋਂ, ਉਹਨੂੰ ਸੰਪੂਰਨ ਰੰਗ ਦੇਣ ਵਾਸਤੇ ਅੱਜ ਸੇਵਾਦਾਰ ਘੱਲੇ ਨੇ। ਤੇ ਅਸੀਂ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ, ਆਦੇਸ਼ ਕਰਦੇ ਹਾਂ ਕਿ ਅੱਜ ਦੇ ਦਿਨ ਜਿਹੜਾ ਕਿ ਇਹ ਮੁਕੰਮਲ ਬੰਦ ਦੀ ਜਿਹੜੀ ਕਾਲ ਸਾਹਿਬ ਪਾਤਸ਼ਾਹ ਜੀ ਵੱਲੋਂ ਦਿੱਤੀ ਗਈ ਹੈ, ਇਹਨੂੰ ਬੰਦ ਕਰਨਾ ਚਾਹੀਦਾ ਔਰ ਸੰਤ ਸਮਾਜ ਦਾ ਸਾਥ ਦੇਣਾ ਚਾਹੀਦਾ ਹੈ।
ਮਹਾਰਾਜ ਜੀ, ਹੋਰ ਮੰਗ ਕੀ? ਕਿਉਂਕਿ ਦੋਸ਼ੀ ਤਾਂ ਕੱਲ੍ਹ ਦਾ ਫੜ ਚੁੱਕੇ ਗਏ ਤੇ ਪੁਲਿਸ ਨੇ ਕਿਹਾ ਵੀ ਉੱਤੇ ਕਾਰਵਾਈ ਵੀ ਕੀਤੀ ਗਈ, ਹੋਰ ਕੀ ਮੰਗ ਹੈ ਜੀ?
ਹਾਂਜੀ, ਸਾਡੀ ਮੰਗ ਇਹ ਹੈ ਕਿ ਦੇਖੋ, ਐਡਾ ਵੱਡਾ ਕਾਂਡ ਜਿਹੜਾ ਕੀਤਾ, ਜਿਹੜਾ ਕਿ ਜਿਸ ਪਾਪੀ ਨੇ ਪਾਪ ਕੀਤਾ, ਉਹ ਇਕੱਲੇ ਪਾਪੀ ਨੇ ਪਾਪ ਨਹੀਂ ਕੀਤਾ, ਉਹਦੇ ਨਾਲ ਜਿਹੜੇ ਵੀ ਜਿੰਨੇ ਵੀ ਲੋਕ ਇਨਵੋਲਵ ਨੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਦੇਖੋ, ਉਹਨੂੰ ਹਥੌੜਾ ਕਿਹਨੇ ਪ੍ਰੋਵਾਈਡ ਕਰਾਇਆ, ਉਹਨੂੰ ਮਸ਼ੀਨ ਜਿਹੜੀ ਪ੍ਰੋਵਾਈਡ ਕਿਹਨੇ ਕਰਾਈ ਹੈ, ਇਹਨਾਂ ਸਾਰਿਆਂ ਨੂੰ ਜਿਹੜੀ ਕਿ ਬਣਦੀ ਕਾਰਵਾਈ ਔਰ ਸੰਤ ਸਮਾਜ ਵੱਲੋਂ ਜਿਹੜੀ ਕਿ ਇਸ ਬੰਦੇ ਨੇ ਜਿਹੜੀ ਦੁਖਦਾਈ ਘਟਨਾ ਜਿਹੜੀ ਕੀਤੀ ਹੈ, ਇਹਨੂੰ ਫਾਂਸੀ ਦੀ ਸਜ਼ਾ ਦੀ ਅਸੀਂ ਮੰਗ ਮੰਗਦੇ ਹਾਂ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹ ਕੱਲ੍ਹ ਜਿਹੜੀ ਘਟਨਾ ਵਾਪਰੀ ਸੀਗੀ ਤੇ ਟਾਊਨ ਹਾਲ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਸ਼ਰਾਰਤ ਹੋਈ ਹੈ, ਭਾਰਤੀ ਸੰਵਿਧਾਨ ਦੇ ਜਿਹੜੀ ਪ੍ਰਤੀਰੂਪ ਸੀ ਉਹਦੇ ਨਾਲ ਤੋੜ ਭੰਨ ਕਰਕੇ ਉਹਦੀ ਨੁਕਸਾਨ ਪਹੁੰਚਾਇਆ ਗਿਆ। ਉਹਦੇ ਸੰਬੰਧ ਵਿੱਚ ਅੱਜ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ। ਉਹਦੇ ਸੰਬੰਧ ਵਿੱਚ ਅਸੀਂ ਦੱਸਣਾ ਚਾਹੁੰਦੇ ਵੀ ਅਸੀਂ ਪਹਿਲਾਂ ਹੀ ਇਸ ਸੰਬੰਧ 'ਚ ਪਰਚਾ ਦਰਜ ਕਰਕੇ ਬਹੁਤ ਹੀ ਸਖਤ ਧਾਰਾਵਾਂ ਦੇ ਵਿੱਚ ਪਰਚਾ ਦਰਜ ਕੀਤਾ ਹੈ ਤੇ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ। ਉਹਦੀ ਪਛਾਣ ਆਕਾਸ਼ ਸਿੰਘ ਸਨ ਭੁਪਿੰਦਰ ਸਿੰਘ ਵਾਸੀ ਧਰਮਕੋਟ ਹੋਈ ਹੈ।
ਉਹਦੇ ਕੋਲ ਪ੍ਰੋਪਰ ਪੁੱਛਗਿੱਛ ਚੱਲ ਰਹੀ ਹੈ, ਇੰਟਰੋਗੇਸ਼ਨ ਉਹਦੀ, ਤੇ ਅਸੀਂ ਡਿਊਰਿੰਗ ਇੰਟਰੋਗੇਸ਼ਨ ਜੋ ਵੀ ਫੈਕਟਸ ਹੋਣਗੇ ਵੀ ਉਹਦੇ ਨਾਲ ਕੋਈ ਹੋਰ ਸੀਗਾ ਜਾਂ ਨਹੀਂ ਸੀ, ਕਿੱਦਾਂ ਆਇਆ ਸੀ ਉਹ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ।
ਕਿੰਨੇ ਧੜਿਆਂ ਦੇ ਵੱਲੋਂ ਅੱਜ ਅੰਮ੍ਰਿਤਸਰ ਬੰਦ ਕਰਵਾਇਆ ਗਿਆ ਹੈ ਕਿ ਮਾਹੌਲ ਨੂੰ ਸ਼ਾਂਤ ਰੱਖਣ ਵਾਸਤੇ ਕੀ ਪੁਲਿਸ ਨੇ ਪ੍ਰਬੰਧ ਹੈ?
ਇਹ ਦੇਖੋ ਜੀ, ਸਮੂਹ ਸਮਾਜ ਜਿਹੜਾ ਅਨੁਸੂਚਿਤ ਜਾਤੀਆਂ ਜਾਂ ਅਨੁਸੂਚਿਤ ਕਬੀਲੇ ਆ, BC ਵੀ ਕੁਛ ਜਥੇਬੰਦੀਆਂ ਹੈਗੀਆਂ ਨੇ, ਉਹਨਾਂ ਸਾਰਿਆਂ ਨੂੰ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ। ਉਹਦੇ ਸੰਬੰਧ ਵਿੱਚ ਸਾਰੇ ਸ਼ਹਿਰ ਦੇ ਵਿੱਚ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਕੀਤੇ ਗਏ ਆ, ਅਲੱਗ-ਅਲੱਗ ਹਿੱਸੇ ਦੇ ਵਿੱਚ ਅਲੱਗ-ਅਲੱਗ ਅਫਸਰ ਲਾਏ ਗਏ ਨੇ ਤੇ ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜਾ ਆਪਣੀ ਕਾਲ ਦਿੱਤੀ ਆ, ਉਹ ਸ਼ਾਂਤੀ ਦੇ ਨਾਲ ਇਹਨੂੰ ਪੂਰੀ ਕਰੋ, ਕਿਸੇ ਦੇ ਨਾਲ ਆਪਾਂ ਧੱਕਾ ਨਹੀਂ ਕਰਨਾ। ਇਸ ਤੋਂ ਬਾਅਦ ਜੇ ਕੋਈ ਸ਼ਰਾਰਤੀ ਅਨਸਰ ਜਿਹੜਾ ਉਹ ਗੈਰ ਕਾਨੂੰਨੀ ਕੋਈ ਗਤੀਵਿਧੀ ਕਰੂ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ? ਹਰਿਮੰਦਰ ਸਾਹਿਬ ਜਾ ਰਹੇ ਆ, ਰਸਤਾ ਤੋਂ ਕੋਈ ਸੰਗਤ ਵੀ ਜਾ ਰਹੀ ਹੈ।
ਦੇਖੋ, ਇਹ ਰਸਤਾ ਹੈਰੀਟੇਜ ਸਟਰੀਟ ਤੇ ਆਪਣਾ ਦਰਬਾਰ ਸਾਹਿਬ ਨੂੰ ਜਾਂਦਾ ਹੈ। ਸੰਗਤ ਨੂੰ ਇਹੀ ਅਪੀਲ ਆ ਵੀ ਤੁਸੀਂ ਆਰਾਮ ਦੇ ਨਾਲ, ਸ਼ਾਂਤੀ ਦੇ ਨਾਲ, ਸ਼ਰਧਾ ਦੇ ਨਾਲ ਹਰਿਮੰਦਰ ਸਾਹਿਬ ਆਓ, ਆਪਣੇ ਦਰਸ਼ਨ ਕਰੋ, ਆਪਣਾ ਵਾਪਸ ਜਾਓ।
ਸੋ ਫਿਲਹਾਲ ਬੁਲਟਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।